kanchanpreet kaur ਨੂੰ ਲੰਘੇ ਦਿਨੀਂ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ 4 FIRs ਦਰਜ ਸਨ ਉਹਨਾਂ ਦੇ ਖਿਲਾਫ ਔਰ ਉਸ ਤੋਂ ਬਾਅਦ ਮਜੀਠਾ ਥਾਣੇ ਦੇ ਵਿੱਚ ਪੇਸ਼ ਹੁੰਦੇ ਆ, ਜਾਂਚ ਦੇ ਵਿੱਚ ਸ਼ਾਮਿਲ ਹੁੰਦੇ ਆ ਔਰ ਉਸ ਤੋਂ ਬਾਅਦ ਹੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਇੱਕ ਪੰਜਵੀਂ FIR ਦਾ ਜ਼ਿਕਰ ਹੋ ਰਿਹਾ ਹੈ। ਤਰਨਤਾਰਨ ਦੇ ਝਬਾਲ ਦੇ ਪੱਧਰੀ ਕਲਾਂ ਪਿੰਡ ਦੀ ਇਹ FIR ਹੈ, ਜਿਸ ਤੋਂ ਬਾਅਦ kanchanpreet kaur ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਕੰਚਨਪ੍ਰੀਤ ਦੇ ਮਾਮਲੇ ਦੇ ਵਿੱਚ। ਅੱਜ ਉਹਨਾਂ ਦਾ ਰਿਮਾਂਡ ਲਿਆ ਜਾ ਸਕਦਾ, ਉਹਨਾਂ ਨੂੰ ਪੇਸ਼ ਕਰਨਾ ਅਦਾਲਤ ਦੇ ਵਿੱਚ, ਬਹੁਤ ਕੁਝ ਹੋਣਾ ਵੀ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, kanchanpreet kaur ਦੇ ਮਾਮਲੇ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਪਈਆਂ। ਪਹਿਲਾਂ ਕਹਿੰਦੇ ਸੀ ਨੇਪਾਲ ਜ਼ਰੀਏ ਗਲਤ ਤਰੀਕੇ ਦੇ ਨਾਲ ਭਾਰਤ ਦਾਖਲ ਹੋਏ, ਮੁੜ ਕੇ ਇਹ ਵੀ ਗੱਲਾਂ ਚੱਲ ਗਈਆਂ ਕਿ ਉੱਧਰੋਂ ਹੀ ਫਰਾਰ ਹੋ ਗਏ ਤੇ ਹੁਣ ਪੇਸ਼ ਹੋ ਗਏ ਕੱਲ ਤੇ ਗ੍ਰਿਫਤਾਰੀ ਵੀ ਹੋ ਗਈ। ਕਿਵੇਂ ਦੇਖਦੇ ਹੋ?
ਦੇਖੋ ਸਾਹਿਬ ਸਿੰਘ ਜੀ, ਇਹ ਗੱਲਾਂ ਹੈਗੀਆਂ ਜਿਹੜੀਆਂ ਤੁਸੀਂ ਕਹੀਆਂ ਕਿ ਨੇਪਾਲ ਤੋਂ ਭਾਰਤ ਵਿੱਚ ਦਾਖਲ ਹੋਈ ਤੇ ਨੇਪਾਲ ਦੇ ਜ਼ਰੀਏ ਹੀ ਭਾਰਤ ਤੋਂ ਭੱਜ ਗਈ, ਇਹ ਪਹਿਲਾਂ ਮੀਡੀਆ ਦੁਆਰਾ ਹੀ ਖੜੀਆਂ ਕੀਤੀਆਂ ਗਈਆਂ ਗੱਲਾਂ ਸੀ, ਲੇਕਿਨ ਇਹਨਾਂ ਦੇ ਵਿੱਚ ਕੋਈ ਵੀ ਤੱਥ ਤੇ ਕੋਈ ਵੀ ਪ੍ਰਮਾਣ ਸਾਹਮਣੇ ਨਹੀਂ ਸੀਗਾ। ਹਾਲਾਂਕਿ akalidal ਦੇ ਲੀਡਰ ਛਾਤੀ ਠੋਕ ਕੇ ਦਾਅਵਾ ਕਰਦੇ ਸੀ, ਉਹ ਕਿੱਥੇ ਨਹੀਂ ਭੱਜੀ, ਉਹ ਇੱਥੇ ਹੀ ਹੈ, ਠੀਕ ਹੈ ਨਾ, ਉਹ ਇੱਥੇ ਹੈ, ਉਹ ਆਏਗੀ। ਔਰ FIR ਦੇ ਨੋਟਿਸ ਦੇ ਉੱਤੇ ਉਹ ਆਈ ਹੈ, ਪੇਸ਼ ਹੋਈ ਹੈ। ਲੇਕਿਨ FIR ਦੇ ਵਿੱਚ ਜਦੋਂ ਥਾਣੇਦਾਰ ਦੇ ਸਮਕਸ਼ ਪੇਸ਼ ਕੋਈ ਮੁਜਰਮ ਹੁੰਦਾ ਹੈ, ਮੈਂ ਪਹਿਲਾਂ ਇਹਦੀ ਤੁਹਾਨੂੰ ਕਾਨੂੰਨੀ ਪ੍ਰਕਿਰਿਆ ਦੱਸਦਾ ਥੋੜੀ, ਤਾਂ ਕਿ ਲੋਕਾਂ ਨੂੰ ਸਮਝ ਆ ਜਾਏ ਬਈ, ਦਰਸ਼ਕਾਂ ਨੂੰ, ਬਈ ਗ੍ਰਿਫਤਾਰੀ ਕਿਉਂ ਹੁੰਦੀ ਆ।
ਬਿਲਕੁਲ।
ਸੁਪਰੀਮ ਕੋਰਟ ਨੇ ਇੱਕ ਬਹੁਤ ਸਿੱਧਾ ਸਿੱਧਾ ਜਿਹਾ ਕਾਨੂੰਨ ਬਣਾਤਾ ਹੈ ਕਿ ਜਿਹੜਾ ਵੀ ਜੁਰਮ ਦੇ ਵਿੱਚ 7 ਸਾਲ ਤੋਂ ਘੱਟ ਦੀ ਸਜ਼ਾ, ਉਹਦੇ ਵਿੱਚ ਗ੍ਰਿਫਤਾਰੀ ਸਿੱਧੀ ਨਹੀਂ ਪਾ ਸਕਦੇ, ਰੇਡ ਨਹੀਂ ਕਰ ਸਕਦੇ, ਚੁੱਕ ਨਹੀਂ ਸਕਦੇ, ਅਰੈਸਟ ਨਹੀਂ ਪਾ ਸਕਦੇ ਸਿੱਧੀ। ਤੁਸੀਂ 41A ਦਾ ਨੋਟਿਸ ਦੇਣਾ। ਇਸ ਨੋਟਿਸ ਦੇ ਅਧੀਨ ਉਹਨੂੰ ਜਿਹਦੇ ਖਿਲਾਫ ਦੋਸ਼ ਨੇ, ਜੇ 7 ਸਾਲ ਤੋਂ ਥੱਲੇ ਸਜ਼ਾ, ਜੇ ਮੰਨ ਲਓ ਰੇਪ ਹੈ, ਡਕੈਤੀ ਹੈ, ਸਨੈਚਿੰਗ ਹੈ, ਜਿਹਨੂੰ ਆਪਾਂ 379 ਬੀ ਕਹਿੰਦੇ ਸੀ ਪਹਿਲਾਂ, ਜਿਨ੍ਹਾਂ 'ਚ ਸਜ਼ਾ 10 ਸਾਲ ਹੈ, ਮਤਲਬ ਲੁੱਟ ਖਸੁੱਟ ਹੈ, ਇਹਨਾਂ 'ਚ ਸਜ਼ਾ 10 ਸਾਲ ਦੀ ਹੈ। ਇਹਨਾਂ ਦੇ ਵਿੱਚ ਮਰਡਰ ਹੈਗਾ, ਇਹਨਾਂ 'ਚ ਸਿੱਧੀ ਅਰੈਸਟ ਪੈ ਸਕਦੀ ਹੈ। ਇਹਦੇ 'ਚ ਪੁਲਿਸ ਨੂੰ 41 ਏ ਦੇ ਨੋਟਿਸ ਦੀ ਲੋੜ ਨਹੀਂ ਹੁੰਦੀ। ਲੇਕਿਨ ਜੇ ਜੁਰਮ 7 ਸਾਲ ਤੋਂ ਹੇਠਾਂ ਹੈ, ਲੱਗਦਾ ਕਿ ਇਹਦੀ ਸਜ਼ਾ ਜਿਹੜੀ ਆ 7 ਸਾਲ ਤੋਂ ਹੇਠਾਂ ਹੈ, ਫਿਰ ਉਹਦੇ ਵਿੱਚ ਤੁਹਾਨੂੰ 41 ਏ ਦਾ ਨੋਟਿਸ ਦੇਣਾ ਪਵੇਗਾ। ਹੁਣ 41 ਏ ਦਾ ਨੋਟਿਸ ਜਿਹੜਾ ਉਹ ਦੇ ਕੇ ਅਗਰ ਦੋਸ਼ੀ ਸਾਹਮਣੇ ਆ ਜਾਂਦਾ ਹੈ ਤੇ ਉਹ ਤੁਹਾਨੂੰ ਕੋਆਪਰੇਟ ਨਹੀਂ ਕਰਦਾ, ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਡਾ ਸਾਥ ਨਹੀਂ ਦਿੰਦਾ, ਤੁਹਾਨੂੰ ਭਟਕਾਉਂਦਾ, ਤੇ ਤੁਹਾਡੇ ਕੋਲ ਇਹ ਪਾਵਰ ਹੈ CrPC ਦੇ ਸੈਕਸ਼ਨ 'ਚ ਕਿ ਉਹਦੀ ਗ੍ਰਿਫਤਾਰੀ ਪਾ ਲਓ।
ਔਰ ਜਿਹੜੀ ਇਹ FIR ਹੈ, ਜਿਹੜੀ ਇੱਕ ਬਜ਼ੁਰਗ ਮਹਿਲਾ 65 ਸਾਲਾਂ ਦੀ ਵੱਲੋਂ ਝਬਾਲ ਦਰਜ ਕਰਾਈ ਗਈ ਕਿ ਉਹਨੂੰ ਇੱਕ ਅਣਪਛਾਤੇ ਵਿਅਕਤੀ ਨੇ ਆ ਕੇ, ਮੁੰਡੇ ਨੇ ਕੰਨ ਨੂੰ ਫੋਨ ਲਾਤਾ ਤੇ ਦੂਜੇ ਪਾਸੇ ਫੋਨ ਕਰਨ ਵਾਲੇ ਨੇ ਇਹ ਕਿਹਾ ਕਿ ਮੈਂ ਅੰਮ੍ਰਿਤਪਾਲ ਬਾਠ ਬੋਲਦਾ, ਜੇ ਤੁਸੀਂ ਵੋਟਾਂ ਪਾਈਆਂ ਤੇ ਆਪਣਾ ਹਿਸਾਬ ਲਾ ਲਿਓ ਆਮ ਆਦਮੀ ਪਾਰਟੀ ਨੂੰ। ਔਰ FIR ਦਰਜ ਹੋਈ ਧਮਕੀਆਂ ਦੇਣ ਦੀ। ਉਹ ਜਿਹੜੀ FIR ਹੈ, ਉਹਦੇ ਵਿੱਚ kanchanpreet kaur ਨੂੰ 41A ਦਾ ਨੋਟਿਸ ਦਿੱਤਾ ਗਿਆ, ਹਾਲਾਂਕਿ ਉਹ ਅਣਪਛਾਤਿਆਂ ਦੇ ਖਿਲਾਫ ਸੀ, ਲੇਕਿਨ ਤਫਤੀਸ਼ੀ ਅਫਸਰ ਵੱਲੋਂ ਤਫਤੀਸ਼ ਦੇ ਦੌਰਾਨ ਜੇ ਕੋਈ ਪੱਖ ਜਾਂ ਸਬੂਤ ਜਾਂ ਤਰਕ ਜਾਂ ਤੱਥ ਸਾਹਮਣੇ ਆਂਦਾ ਹੈ ਤੇ ਉਹ ਜਿਹੜਾ ਉਸ ਕੇਸ ਦੇ ਨਾਲ ਜੁੜਿਆ ਹੁੰਦਾ, ਉਹਨੂੰ ਉਹ ਬੁਲਾ ਸਕਦੇ ਆ। 41A ਦਾ ਨੋਟਿਸ ਸਰਕੂਲਰ ਜਾਰੀ ਕਰਕੇ ਉਹਨੂੰ ਬੁਲਾਇਆ ਗਿਆ, ਉਹ ਪੇਸ਼ ਹੋਏ ਨੇ, ਲੇਕਿਨ ਉੱਥੇ ਜਿਹੜਾ ਤਫਤੀਸ਼ੀ ਅਫਸਰ ਹੈ, ਉਹਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਉਹਨੂੰ ਸਹਿਯੋਗ ਨਹੀਂ ਕੀਤਾ ਗਿਆ। ਮੰਨ ਲਓ ਮੈਨੂੰ ਹੁਣ ਅੰਦਰ ਇਨਵੈਸਟੀਗੇਸ਼ਨ ਦਾ ਪਤਾ ਨਹੀਂ, ਲੇਕਿਨ ਜੋ ਮੈਨੂੰ ਆਪਣੀ ਪੁਰਾਣਾ ਤਜਰਬਾ ਕਹਿੰਦਾ ਕਿ ਉਹਨਾਂ ਨੇ ਜ਼ਰੂਰ ਪੁੱਛਿਆ ਹੋਣਾ ਬਈ ਤੁਹਾਡੇ ਅੰਮ੍ਰਿਤਪਾਲ ਬਾਠ ਨਾਲ ਕੀ ਲਿੰਕ ਹੈ, ਤੁਸੀਂ ਕਾਲਾਂ ਕਿੰਨੀਆਂ ਕੀਤੀਆਂ, ਫੋਨ ਦਿਖਾਓ, ਆਪਣਾ ਫੋਨ ਦਿਓ, ਅਸੀਂ ਉਹਦੀ ਫੋਰੈਂਸਿਕ ਲੈਬੋਰਟਰੀ ਚੈੱਕ ਕਰਾਉਣਾ ਹੈ। ਤੇ ਜੇ ਉਹ ਚੀਜ਼ਾਂ ਦੇ ਵਿੱਚ ਸਹਿਯੋਗ ਨਹੀਂ ਕੀਤਾ ਹੋਏਗਾ ਤੇ ਫਿਰ ਕਸਟੋਡੀਅਲ ਇੰਟਰੋਗੇਸ਼ਨ ਦੀ ਲੋੜ ਥਾਣੇਦਾਰ ਮਹਿਸੂਸ ਕਰਦਾ ਹੈ ਤੇ ਮਹਿਲਾ ਥਾਣੇ ਵੱਲੋਂ, ਮਹਿਲਾ ਜਿਹੜੇ ਮੁਲਾਜ਼ਮਾਂ ਵੱਲੋਂ kanchanpreet kaur ਦੀ ਗ੍ਰਿਫਤਾਰੀ ਔਨ ਰਿਕਾਰਡ ਕਰ ਦਿੱਤੀ ਜਾਂਦੀ ਹੈ। ਹੁਣ ਪੁਲਿਸ ਉਹਦੇ ਕੋਲ ਕਸਟਡੀ 'ਚ ਇੰਟਰੋਗੇਟ ਕਰੇਗੀ, ਪੁੱਛਗਿੱਛ ਕਰੇਗੀ, ਜੋ ਉਹਨਾਂ ਨੂੰ ਲਿੰਕ, ਜੋ ਉਹਨਾਂ ਦੇ ਅੱਗੇ ਸਬੂਤ ਹੈ, ਉਹਨਾਂ ਨੂੰ ਅਦਾਲਤ 'ਚ ਰੱਖ ਕੇ ਜਿਹੜਾ ਉਹਦਾ ਰਿਮਾਂਡ ਹਾਸਲ ਕਰੇਗੀ। ਉਸ ਤੋਂ ਬਾਅਦ ਅੱਗੇ ਦੀ ਤਫਤੀਸ਼ ਕੀ ਆਂਦੀ ਹੈ, ਉਹ ਤੁਹਾਡੇ ਸਾਹਮਣੇ ਅਦਾਲਤ ਦੇ ਵਿੱਚ ਰੱਖੇਗਾ, ਜਿਮਣੀ ਲਿਖੀ ਜਾਵੇਗੀ, ਸਾਹਮਣੇ ਤੱਥ ਪ੍ਰਮਾਣ ਰੱਖੇ ਜਾਣਗੇ, ਡਿਫੈਂਸ ਦੇ ਵਕੀਲ, ਸਟੇਟ ਦੇ ਵਕੀਲ ਬਹਿਸ ਕਰਨਗੇ, ਜਿਰ੍ਹਾ ਕਰਨਗੇ ਤੇ ਉਸ ਤੋਂ ਬਾਅਦ ਸਾਹਮਣੇ ਆਈ ਜਾਣਾ ਜਿੱਦਾਂ ਜਿੱਦਾਂ ਉਹਦੀ ਇੰਟਰੋਗੇਸ਼ਨ ਦੇ ਵਿੱਚ ਇੰਟਰੋਗੇਸ਼ਨ ਰਿਪੋਰਟ ਕੋਰਟ ਪੇਸ਼ ਹੁੰਦੀ ਰਹੇਗੀ। ਜੀ।
ਡਾਕਟਰ ਸਾਹਿਬ, kanchanpreet kaur ਔਰ ਅੰਮ੍ਰਿਤਪਾਲ ਬਾਠ ਵਾਲਾ ਇਹ ਜਿਹੜਾ ਮੈਟਰ ਹੈਗਾ ਆ, ਹੁਣ ਜਿਵੇਂ ਪਹੁੰਚ ਹੀ ਗਿਆ ਪੁਲਿਸ ਦੇ ਕੋਲ ਸਿੱਧੇ ਤੌਰ ਦੇ ਉੱਤੇ, ਅਸਲ ਦੇ ਵਿੱਚ ਪੁਲਿਸ ਘੋਖ ਕੀ ਕਰਨਾ ਚਾਹੁੰਦੀ ਹੈ? ਇੱਕ ਪਾਸੇ ਉਹ ਪੰਜ FIRs ਨੇ, ਇੱਕ ਪਾਸੇ ਅੰਮ੍ਰਿਤਪਾਲ ਬਾਠ ਵਾਲਾ ਮੈਟਰ, ਜਿਵੇਂ ਤੁਸੀਂ ਕਹਿੰਦੇ ਹੋ ਕਿ ਪੁੱਛਿਆ ਹੋ ਸਕਦਾ ਹੈ ਵਿੱਚ, ਪੁਲਿਸ ਚਾਹੁੰਦੀ ਕੀ ਹੈ ਵਿੱਚੋਂ ਕੱਢਣਾ?
ਦੇਖੋ, ਪਤਾ ਕੀ ਹੁੰਦਾ, ਧਮਕੀ ਜੇ ਇੱਕ 65 ਸਾਲਾਂ ਦੀ ਬਜ਼ੁਰਗ ਲੇਡੀ ਨੇ ਦੋਸ਼ ਲਾਇਆ, ਟਾਈਮ ਦੱਸਿਆ, ਮੌਕਾ ਦੱਸਿਆ ਔਰ ਉਹਨੇ ਕਿਹਾ ਕਿ ਸਾਨੂੰ ਧਮਕੀ ਦਵਾਈ ਗਈ ਹੈ, ਤੇ ਉਹਦੇ 'ਚ ਮੁੰਡਾ ਕਿਹੜਾ ਧਮਕੀ ਦੇਣ ਲਈ ਆਪਣਾ ਫੋਨ ਲੈ ਕੇ ਆਇਆ ਸੀ, ਉਹਦੀ ਪਛਾਣ ਕਰਨੀ ਜ਼ਰੂਰੀ ਹੈ, ਉਹਦੀ ਅਰੈਸਟ ਪਾਣੀ ਜ਼ਰੂਰੀ ਹੈ, ਕਿਹੜਾ ਫੋਨ ਇਸਤੇਮਾਲ ਹੋਇਆ ਸੀ। ਇਸ ਕਰਕੇ ਉਹ ਲੜਕਾ ਜਿਹੜਾ ਆਇਆ ਸੀ, ਉਹ ਕੌਣ ਸੀ, ਉਹਦੇ ਬਾਰੇ ਕੰਚਨਪ੍ਰੀਤ ਕੋਲੋਂ ਪੁੱਛਿਆ ਜਾਏਗਾ, ਕਿਉਂਕਿ ਹਿਮਾਇਤ ਜਿਹੜੀ ਹੈ ਪ੍ਰਿੰਸੀਪਲ ਸੁਖਵਿੰਦਰ ਕੌਰ ਦੀ ਇਹ ਧੀ ਨੇ, ਜਿਹੜੇ ਕੈਂਡੀਡੇਟ ਨੇ, ਇਹਨਾਂ ਦੀ ਮਦਦ ਲਈ ਉਹਨੇ ਦਬਾਅ ਪਾਇਆ ਸੀ। ਹੁਣ ਪੁੱਛਣਗੇ ਵੀ ਉਹ ਲੜਕਾ ਕੌਣ ਸੀ, ਕਿਹਨੂੰ ਭੇਜਿਆ ਗਿਆ ਸੀ, ਉਹਦਾ ਨਾਮ ਕੀ ਹੈ, ਉਹਦੀ ਗ੍ਰਿਫਤਾਰੀ ਪਏਗੀ। ਉਹਦੇ ਬਾਰੇ ਪੁੱਛਗਿੱਛ ਤਾਂ ਇਹਨਾਂ ਨੇ ਹੀ ਦੱਸਣੀ ਹੈ ਨਾ ਕੌਣ ਲੜਕਾ ਸੀਗਾ, ਜਿਹੜੇ ਦੋਸ਼ ਹੈ। ਹੁਣ ਮੈਂ ਕੋਈ ਸਾਹਮਣੇ ਤਾਂ ਹੈ ਨਹੀਂ ਕਿ ਬਾਕੀ ਕੰਚਨਪ੍ਰੀਤ ਕੌਰ ਨੇ ਜਾਂ ਪ੍ਰਿੰਸੀਪਲ ਸੁਖਵਿੰਦਰ ਕੌਰ ਮੈਡਮ ਨੇ ਉਹਨਾਂ ਨੂੰ ਭੇਜਿਆ, ਲੇਕਿਨ ਜੋ ਦੋਸ਼ ਹੈ ਬੀਬੀ ਵੱਲੋਂ, ਉਹ ਪ੍ਰੂਵ ਵੀ ਕਰਨੇ ਪੈਣੇ ਨਾ। FIR ਹੋਈ ਹੈ, ਕਾਗਜ਼ ਦਾ ਟੁਕੜਾ ਵਾ, ਕਿਤੇ ਅੰਨੇ ਬੰਨੇ ਦਾ ਲਾਣਾ ਪੈਣਾ ਉਹਨੂੰ, ਉਹਦੀ ਤਫਤੀਸ਼ ਤਾਂ ਮੁਕੰਮਲ ਕਰਨੀ ਪੈਣੀ, ਕਿਉਂਕਿ ਕੋਈ ਵੀ ਮਾਮਲਾ ਦਰਜ ਹੁੰਦਾ, ਪੁਲਿਸ ਨੂੰ 24 ਘੰਟਿਆਂ ਦੇ ਵਿੱਚ ਉਸ ਮਾਮਲੇ ਦੀ ਜਾਣਕਾਰੀ ਆਪਣੇ ਇਲਾਕੇ ਮੈਜਿਸਟ੍ਰੇਟ ਨੂੰ ਕਾਪੀ ਰਾਹੀਂ ਦੇਣੀ ਪੈਂਦੀ ਹੈ। ਹੁਣ ਜੇ FIR ਉਹ ਦਰਜ ਹੋਈ ਹੈ, ਉਹ ਮੈਜਿਸਟ੍ਰੇਟ ਕੋਲ FIR ਗਈ ਹੈ, ਉਹਨਾਂ ਦੇ ਰਿਕਾਰਡ 'ਚ ਲੱਗੀ ਹੈ, ਉਸ FIR ਨੂੰ ਕਿਤੇ ਅੱਗੇ ਤਾਂ ਵਧਾਉਣਾ ਹੀ ਪੈਣਾ ਜਾਂ ਉਹਨੂੰ ਕੈਂਸਲ ਕਰਨਾ ਪੈਣਾ, ਇਹ ਦੱਸਣਾ ਪੈਣਾ ਕਿ ਅਨਟ੍ਰੇਸ ਕੀਤੀ ਜਾ ਰਹੀ ਹੈ, ਸਾਨੂੰ ਇਹ 'ਚ ਮੁਜਰਮ ਨਹੀਂ ਲੱਭੇ, ਜਾਂ ਜਿਹੜੀ ਹੈ FIR ਇਹਦੇ ਵਿੱਚ ਕੋਈ ਦੋਸ਼ ਕਿਸੇ ਦਾ ਸਾਬਤ ਨਹੀਂ ਹੋਇਆ, ਕੈਂਸਲ ਕਰਨ ਦੇ ਹੁਕਮ ਜਿਹੜੀ ਹੈ ਸਾਡੀ ਤਫਤੀਸ਼ ਇਹ ਕਹਿੰਦੀ ਹੈ ਕਿ ਇਹਨੂੰ ਕੈਂਸਲ ਕਰਤਾ ਜਾਵੇ, ਉਹਨੂੰ ਕੈਂਸਲੇਸ਼ਨ ਰਿਪੋਰਟ ਕਹਿੰਦੇ ਆ। ਲੇਕਿਨ ਉਸੇ ਪ੍ਰਕਿਰਿਆ ਨੂੰ ਅੱਗੇ ਚੱਲਦੇ ਹੋਏ ਵੀ ਕੰਚਨਪ੍ਰੀਤ ਕੌਰ ਦਾ ਕੀ ਰੋਲ ਹੈ, ਉਹ ਬੰਦਾ ਕੌਣ ਸੀਗਾ, ਉਹਦੀ ਤਫਤੀਸ਼ ਜਿਹੜੀ ਉਹ ਚੱਲ ਰਹੀ ਹੈ, ਉਹ ਸ਼ੁਰੂ ਹੋਈ ਹੋਈ ਹੈ।
ਜ਼ਿਆਦਾਤਰ ਡਾਕਟਰ ਸਾਹਿਬ ਐਂ ਲੱਗਦਾ ਕਿ ਸ਼ਾਇਦ ਇਸ ਕੇਸ ਦੇ ਵਿੱਚ ਓਵਰਆਲ ਅੰਮ੍ਰਿਤਪਾਲ ਬਾਠ ਨੂੰ ਸਨੱਬ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ ਪੁਲਿਸ ਦੀ।
ਦੇਖੋ, ਪਤਾ ਕੀ ਹੈ, ਅੱਗੇ ਵੀ ਉਹਦੇ ਉੱਤੇ ਮਰਡਰ ਦਾ ਪਰਚਾ ਦਰਜ ਹੈਗਾ ਅੰਮ੍ਰਿਤਪਾਲ ਬਾਠ ਤੇ। ਅੰਮ੍ਰਿਤਪਾਲ ਬਾਠ ਦੇ ਉੱਤੇ ਪਰਚਾ ਦਰਜ ਹੈਗਾ। ਉੱਥੇ ਲੜਕਾ, ਮੈਂ ਜੇ ਰਫ ਬੋਲਾਂ, ਰਾਅ ਹੈਂਡ ਤੇ, ਉਸ ਲੜਕਾ ਸੋਨੂ ਹੈ ਮੇਰਾ ਖਿਆਲ, ਉਹਦੀ ਮਰਡਰ ਦੇ ਵਿੱਚ ਇਹਦਾ ਦੋਸ਼ ਜਿਹੜਾ ਅੰਮ੍ਰਿਤਪਾਲ ਬਾਠ ਤੇ ਲੱਗਾ ਹੋਇਆ, ਸੋਨੂ ਚੀਮਾ।
ਚੀਮਾ ਜੀ।
ਉਹਦੀ FIR ਦਰਜ ਹੈਗੀ ਆ, ਅੰਮ੍ਰਿਤਪਾਲ ਬਾਠ ਬਾਹਰ ਹੈਗਾ ਔਰ kanchanpreet kaur ਇੱਥੇ ਹੈਗੀ ਹੈ। ਹੁਣ ਉਹ ਲਿੰਕ ਜਿਹੜੇ ਤਾਰ ਜਿਹੜੇ ਆ ਉਹ ਜੋੜੇ ਜਾਣਗੇ। ਅੰਮ੍ਰਿਤਪਾਲ ਬਾਠ ਨੂੰ ਸਨੱਬ ਨਹੀਂ ਕਰਨਾ ਨਾ। ਅੰਮ੍ਰਿਤਪਾਲ ਬਾਠ ਨੇ ਇੱਥੇ ਆਲਰੇਡੀ ਉੱਤੇ ਇੱਕ ਮਰਡਰ ਦਾ ਪਰਚਾ ਦਰਜ ਹੈਗਾ, ਠੀਕ ਹੈ, ਆਲਰੇਡੀ ਬੜਾ ਸੰਗੀਨ ਧਾਰਾਵਾਂ ਦੇ ਵਿੱਚ ਪਰਚਾ ਦਰਜ ਹੈਗਾ। ਤੇ ਲੇਕਿਨ ਪੁਲਿਸ ਦਾ ਜਿਹੜਾ ਸਭ ਤੋਂ ਵੱਡਾ ਹੁੰਦਾ ਹੈ ਕਿ ਜਿਹੜੀ FIR 11 ਤਰੀਕ ਨੂੰ ਹੋਈ ਹੈ, 11/11 ਨੂੰ ਹੋਈ ਹੈ ਸ਼ਾਇਦ, 11/11 ਨੂੰ ਹੋਈ ਹੈ, ਉਹਦੀ ਘੋਖ ਕਰਨੀ ਤੇ ਉਹਦਾ ਚਲਾਨ ਕੋਰਟ 'ਚ ਪੇਸ਼ ਕਰਨਾ ਕਿ ਉਹ FIR ਸਹੀ ਹੈ ਜਾਂ ਗਲਤ ਹੈ, ਪੁਲਿਸ ਦਾ ਤਾਂ ਇੰਨਾ ਕੰਮ ਹੈ। ਜੇ ਉਹ FIR ਦੇ ਵਿੱਚ ਦੋਸ਼ੀ ਨਹੀਂ ਹੋਊਗੀ ਤੇ ਟ੍ਰਾਇਲ 'ਚ ਬਰੀ ਕਰ ਦਿੱਤੀ ਜਾਊਗੀ। ਪੁਲਿਸ ਨੂੰ ਵੀ ਤਾਂ ਕੋਰਟ ਦੇ ਵਿੱਚ ਸਾਬਤ ਕਰਨਾ ਪੈਣਾ ਵੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਪਾਈ ਹੈ, ਸਾਡੇ ਕੋਲ ਇਹ ਸਬੂਤ ਹੈ। ਕੱਲ੍ਹ ਨੂੰ kanchanpreet kaur ਜ਼ਮਾਨਤ ਲੈ ਕੇ ਪੁਲਿਸ ਦੇ ਉੱਤੇ ਕੇਸ ਵੀ ਕਰ ਸਕਦੀ ਹੈ ਕਿ ਮੇਰੇ ਇਹਨਾਂ ਕੋਲ ਕੋਈ ਉਹਦੀ ਹਾਈ ਕੋਰਟ ਦੇ ਵਿੱਚ ਹਰ, ਮੈਂ ਅੱਜ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ, ਹਰ ਦੋਸ਼ੀ ਕੋਲ ਅਧਿਕਾਰ ਹੈਗਾ ਹਾਈ ਕੋਰਟ ਦੇ ਵਿੱਚ FIR quash ਕਰਾਉਣ ਦਾ।
ਹਰ ਦੋਸ਼ੀ ਕੋਲ। ਉਹ FIR court ਦੇ ਵਿੱਚ ਜਾ ਕੇ ਸਿੱਧੀ ਵੀ ਐਪਲੀਕੇਸ਼ਨ ਹਾਈ ਕੋਰਟ 'ਚ ਦੇ ਸਕਦਾ ਕਿ FIR ਗਲਤ ਹੈ, ਮੇਰੇ ਖਿਲਾਫ ਕੋਈ ਸਬੂਤ ਨਹੀਂ, ਇਹਨੂੰ ਕੈਂਸਲ ਕੀਤਾ ਜਾਵੇ। ਹਾਈ ਕੋਰਟ ਉਹਨੂੰ ਡਾਇਰੈਕਟ ਕੁਐਸ਼ ਕਰ ਸਕਦਾ ਵਿਦਆਊਟ ਇਨਵੈਸਟੀਗੇਸ਼ਨ ਆਰਡਰ ਕੀਤੇ। ਇਹ ਪਾਵਰ ਹੈ ਹਾਈ ਕੋਰਟ ਕੋਲ। ਤੇ FIR ਜਿਹੜੀਆਂ ਹਾਈ ਕੋਰਟ ਤੋਂ ਬਹੁਤ ਕੁਐਸ਼ ਹੁੰਦੀਆਂ, ਬਹੁਤ ਵੱਡੀਆਂ ਵੱਡੀਆਂ FIR quash ਹੁੰਦੀਆਂ। ਤੇ ਜੇ ਲੱਗੇਗਾ kanchanpreet kaur ਨੂੰ ਜ਼ਮਾਨਤ ਤੋਂ ਬਾਅਦ ਕਿ ਇਸ FIR ਦੇ ਵਿੱਚ ਸਬੂਤ ਨਹੀਂ ਸੀਗੇ, ਹਾਈ ਕੋਰਟ ਕੁਐਸ਼ ਕਰ ਦੇਗੀ। ਉਹਦੇ 'ਚ ਤਾਂ ਸਾਰਿਆਂ ਕੋਲ ਅਧਿਕਾਰ ਹੈ, ਇਹ ਹਿੰਦੁਸਤਾਨ ਦੇ ਸਾਰੇ ਵਸਨੀਕਾਂ ਕੋਲ ਅਧਿਕਾਰ ਹੈ, ਪਰ ਲੋਕਾਂ ਨੂੰ ਬਹੁਤ ਘੱਟ ਪਤਾ ਹੁੰਦਾ। ਲੋਕ ਕਰਵਾਉਂਦੇ ਆ, ਲੋਕ FIR quash ਕਰਵਾਉਂਦੇ ਆ ਸਿੱਧਾ ਹਾਈ ਕੋਰਟ ਜਾ ਕੇ। ਬਹੁਤ ਵੱਡੇ ਵੱਡੇ ਮਾਮਲੇ ਮੈਂ ਦੇਖੇ ਜਿਨ੍ਹਾਂ ਦੇ ਵਿੱਚ FIR high court cancel ਕਰ ਦਿੰਦੀ ਹੈ, ਸਿੱਧੀ ਕੈਂਸਲ ਕਰ ਦਿੰਦੀ ਹੈ, ਬਈ ਇਹਦੇ ਵਿੱਚ ਸਬੂਤ ਔਰ ਪੱਖ ਜਿਹੜੇ ਨਹੀਂ ਰੱਖੇ ਜਾ ਸਕੇ, ਨਹੀਂ ਦਿਖਦਾ ਪਿਆ, ਇਹ 'ਚ ਐਵੀਡੈਂਸ ਘੱਟ ਹੈ, ਹਾਈ ਕੋਰਟ ਸਿੱਧਾ ਕੁਐਸ਼ ਕਰ ਦਿੰਦੀ ਹੈ ਤੇ FIR ਜਿਹੜੀ ਕੈਂਸਲ ਹੋ ਜਾਏਗੀ ਸਿੱਧੀ। ਸੋ ਇਸ ਕਰਕੇ ਜਿਹੜਾ ਵਾ ਕਾਨੂੰਨ ਦੇ ਦਰਵਾਜ਼ੇ ਤਾਂ ਸਾਰਿਆਂ ਲਈ ਬਰਾਬਰ ਹੈ। ਕੋਰਟਾਂ ਜਿਹੜੀਆਂ ਅਦਾਲਤਾਂ ਹੈਗੀਆਂ ਉਹ ਸਾਰਿਆਂ ਲਈ ਬਰਾਬਰ ਹੈ। ਜੇ kanchanpreet kaur ਬੇਗੁਨਾਹ ਹੋਏਗੀ ਤਾਂ ਸਾਫ਼ ਨਿਕਲ ਕੇ ਬਾਹਰ ਆ ਜਾਏਗੀ।
ਡਾਕਟਰ ਸਾਹਿਬ, ਹੁਣ ਕੁਝ ਬਿਆਨਾਂ ਦੇ ਉੱਤੇ ਆਉਂਦੇ ਆ, ਕਿਉਂਕਿ ਕੱਲ ਜਦੋਂ kanchanpreet kaur ਪੇਸ਼ ਹੁੰਦੇ ਆ, ਨਾਲ ਵਿਰਸਾ ਸਿੰਘ ਵਲਟੋਹਾ ਵੀ ਜਾਂਦੇ ਆ। ਵੈਸੇ ਤਾਂ ਇਹ ਵੀ ਆਪਣੇ ਆਪ 'ਚ ਇੱਕ ਹੈਰਾਨੀ ਦੀ ਗੱਲ ਹੈ, ਕਿਉਂਕਿ ਵਿਰਸਾ ਸਿੰਘ ਵਲਟੋਹਾ ਪਾਰਟੀ ਦੇ ਵਿੱਚੋਂ ਬਾਹਰ ਦਾ ਉਹਨਾਂ ਨੂੰ ਰਾਹ ਦਿਖਾ ਦਿੱਤਾ ਗਿਆ ਸੀ, ਬਾਹਰ ਸੀਗੇ ਪਾਰਟੀ ਚੋਂ, ਪਰ ਉਹ ਬਰਾਬਰ ਵਿਚਰਦੇ ਜ਼ਰੂਰ ਨਜ਼ਰ ਆ ਰਹੇ ਆ। ਪਰ ਨਾਲੋਂ ਨਾਲ ਉਹਨਾਂ ਨੇ ਇੱਕ ਗੱਲ ਜ਼ਰੂਰ ਆਖੀ ਕਿ kanchanpreet kaur ਦੇ ਕੱਦ ਤੋਂ ਸ਼ਾਇਦ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਕਿਸੇ ਕਿਸਮ ਦਾ ਡਰ ਆ। ਉਹਨਾਂ ਦੀ ਗੱਲਾਂ ਤੋਂ ਐਂ ਲੱਗਿਆ ਕਿ ਉਹ ਕਹਿਣਾ ਚਾਹੁੰਦੇ ਆ।
ਨਹੀਂ, ਉਹਨਾਂ ਨੇ ਕਿਹਾ ਹੈ ਕਿ ਉਹ ਸਾਡੀ ਆਉਣ ਵਾਲੀ ਪੰਜਾਬ ਦੀ MLA ਬਣੇਗੀ akalidal ਦੀ, ਉਹਨਾਂ ਨੇ ਕਿਹਾ ਹੈ 2027 ਚ ਬਣੇਗੀ।
27 ਦੇ ਵਿੱਚ,
ਮੈਂ ਤਾਂ ਸੁਣਿਆ ਉਹਨਾਂ ਦੀ ਪੂਰੀ ਸਟੇਟਮੈਂਟ। ਦੇਖੋ, ਹਰ ਇੱਕ ਨੂੰ ਕਹਿਣ ਦਾ ਹੱਕ ਹੁੰਦਾ, ਹਰ ਇੱਕ ਨੂੰ ਜਿਹੜਾ ਵਾ ਸਿਆਸੀ ਬਿਆਨ ਦੇਣ ਦਾ ਹੱਕ ਹੈ, ਅਧਿਕਾਰ ਹੈ। ਹਿੰਦੁਸਤਾਨ ਦੀ ਜਿਹੜੀ ਲੋਕਤੰਤਰ ਹੈ ਉਹ 'ਚ ਰਾਈਟ ਟੂ ਸਪੀਚ ਹੈਗਾ, ਜਿਹਦੇ ਵਿੱਚ ਤੁਸੀਂ ਕੋਈ ਵੀ ਬਿਆਨ ਦੇ ਸਕਦੇ ਹੋ, ਬੇਸ਼ੱਕ ਹੀ ਉਹ ਹੇਟ ਸਪੀਚ ਨਾ ਹੋਵੇ, ਕਿਸੇ ਨੂੰ ਮਰਿਆਦਾ ਨੂੰ ਠੇਸ ਨਾ ਪਹੁੰਚੇ। ਵਿਰਸਾ ਸਿੰਘ ਵਲਟੋਹਾ ਨੇ ਗੱਲ ਕਹੀ ਹੈ, ਉਹ akalidal ਤੋਂ ਭਾਵੇਂ ਵੱਖਰੇ ਹੋਏ ਨੇ, ਪਰ ਉਹਨਾਂ ਦੇ ਦਿਲ akalidal ਦੇ ਨਾਲ ਨੇ। ਉਹਨਾਂ ਨੇ ਤਾਂ ਕਹਿਣਾ, ਉਹਨਾਂ ਦੀ ਤਾਂ ਸਿਆਸਤ ਦੇ ਵਿੱਚ ਮਜਬੂਰੀ ਹੈ ਕਹਿਣਾ, ਲੇਕਿਨ ਕਾਨੂੰਨ ਦੇ ਵਿੱਚ ਜਿਹੜਾ ਬਹੁਤ ਵੱਡਾ ਪਹਿਲੂ ਇਹ ਹੁੰਦਾ ਕਿ ਹਰ ਇੱਕ ਨੂੰ ਕਾਨੂੰਨ ਦੇ ਅਦਾਲਤਾਂ ਦੇ ਉੱਤੇ ਜਿਹੜਾ ਉਹ ਭਰੋਸਾ ਹੁੰਦਾ। ਅਦਾਲਤਾਂ ਫੈਸਲੇ ਜਿਹੜੇ ਆ ਉਹ ਪੱਖਪਾਤ ਕਰਕੇ ਨਹੀਂ ਦਿੰਦੀਆਂ, ਅਦਾਲਤਾਂ ਫੈਸਲੇ ਬਿਲਕੁਲ ਨਿਰਪੱਖ ਹੋ ਕੇ ਦਿੰਦੀਆਂ, ਜਿਹਦੇ ਵਿੱਚ ਲੱਗੇ ਕਿ ਕਿਉਂਕਿ ਲਾ ਪੁਆਇੰਟ ਤੇ ਗੱਲ ਹੋਣੀ ਆ। ਹਰ ਇੱਕ ਜੱਜ ਨੂੰ ਪਤਾ ਹੁੰਦਾ ਕਿ ਮੈਂ ਲੋਅਰ ਕੋਰਟ ਦਾ ਜੱਜ ਹਾਂ, ਕੱਲ ਨੂੰ ਇਹ ਮਾਮਲਾ ਹਾਈ ਕੋਰਟ ਵੀ ਜਾਣਾ ਤੇ ਮੈਂ ਜੱਜਮੈਂਟ ਜਿਹੜੀ ਆ ਉਹ ਬਿਲਕੁਲ ਸਹੀ ਦੇਣੀ ਆ। ਤੇ ਇਸ ਕਰਕੇ ਸਿਆਸਤ ਨੇ ਆਪਣੀ ਸਿਆਸਤ ਕਰਨੀ ਹੈ, ਕਾਨੂੰਨ ਨੇ ਆਪਣਾ ਕੰਮ ਕਰਨਾ। akalidal ਨੇ ਉੱਥੇ ਤਾਕਤ ਲਗਾਈ ਹੈ, ਪਰ ਨਾਲ ਨਾਲ ਇਹ ਵੀ ਸਿਆਸੀ ਧਿਰਾਂ ਵੱਲੋਂ ਰੌਲਾ ਪਾਇਆ ਗਿਆ ਕਿ ਗੈਂਗਸਟਰਸ ਕੋਲੋਂ ਫੋਨ ਕਰਾਏ ਗਏ, ਧਮਕੀਆਂ ਦਵਾਈਆਂ ਗਈਆਂ। akalidal ਨਵੀਂ ਪੈੜਾਂ ਤੇ ਤੁਰ ਪਿਆ ਕਿ ਗੈਂਗਸਟਰਸ ਜਿਹੜੇ ਆ ਉਹ ਚੋਣਾਂ ਲੜਵਾ ਰਹੇ ਆ, ਬਾਹਰੋਂ ਕਾਲਾਂ ਕਰਵਾ ਕਰਵਾ ਕੇ ਲੋਕਾਂ ਕੋਲ ਵੋਟਾਂ ਪਵਾਈਆਂ ਗਈਆਂ, ਪਿੰਡਾਂ ਦੇ ਸਰਪੰਚਾਂ ਨੂੰ ਧਮਕਾਇਆ ਗਿਆ।
ਤੁਸੀਂ ਉਸ ਚੋਣ ਦਾ ਵਿਸ਼ਲੇਸ਼ਣ ਕਰ ਲਓ ਥੋੜਾ ਜਿਹਾ ਦੋ ਕੁ ਲਾਈਨਾਂ 'ਚ। ਜਿਹੜੇ ਪਿੰਡ ਅੰਮ੍ਰਿਤਪਾਲ ਬਾਠ ਦੇ ਸੀਗੇ ਔਰ ਜਿਹੜੇ ਲਾਗਲੇ ਪਿੰਡ ਸੀ, ਉਹਨਾਂ 'ਚ ਅਕਾਲੀ ਦਲ ਨੂੰ ਬਹੁਤ ਵੋਟ ਪਈ ਹੈ, ਰੱਜ ਕੇ ਵੋਟ ਪਈ ਹੈ ਅਕਾਲੀ ਦਲ ਨੂੰ। ਤੇ ਜਿਹੜਾ ਉਹਦਾ ਪਿੰਡ ਸੀ ਆਪਣਾ, ਉੱਥੋਂ ਅਕਾਲੀ ਦਲ ਬਹੁਤ ਅੱਗੇ ਗਿਆ ਅੰਮ੍ਰਿਤਪਾਲ ਬਾਠ ਦੇ। ਹੁਣ ਇਹ ਜਿਹੜੀ 65 ਸਾਲਾਂ ਦੀ ਬੀਬੀ ਹੈ, ਉਹ ਵੀ ਇੱਕ ਬਜ਼ੁਰਗ ਲੇਡੀ ਹੈ, ਉਹਨੂੰ ਵੀ ਆਖਰਕਾਰ ਕੋਈ ਨਾ ਕੋਈ ਤਾਂ ਕੋਈ ਗੱਲ ਹੋਈ ਹੋਣੀ ਹੈ। ਇਉਂ ਉੱਠ ਕੇ ਕੌਣ FIR ਦਰਜ ਕਰਾਂਦਾ? ਬਾਕੀ ਉਹ ਤਫਤੀਸ਼ ਤਾਂ ਸਾਰਿਆਂ ਸਾਹਮਣੇ ਆ ਹੀ ਜਾਣੀ ਹੈ। ਸਿਆਸੀ ਬਿਆਨ ਜਿਹੜੇ ਆ, ਉਹ ਸਿਆਸੀ ਚੱਲਦੇ ਰਹਿਣੇ ਆ। ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਲੋਕੀ ਇਹਨਾਂ ਦੇ ਖਿਲਾਫ ਬਿਆਨ ਦਿੰਦੇ ਸੀ ਕਿ ਅਕਾਲੀ ਦਲ ਵਾਲੇ ਧੱਕਾ ਕਰਦੇ ਆ, ਸਿਆਸਤ 'ਚ ਹੈਗੇ ਆ। ਮੈਨੂੰ ਯਾਦ ਹੈ ਸਾਹਿਬ ਸਿੰਘ ਜੀ, ਇੱਕ ਦੋ ਕੁ ਇਨਸੀਡੈਂਟ ਮੈਨੂੰ ਤਿੰਨ ਤਾਜ਼ੇ ਯਾਦ ਹੈਗੇ ਆ, ਜਿਹੜੇ ਅਕਾਲੀ ਦਲ ਦੀ ਸਰਕਾਰ ਵੇਲੇ ਹੋਏ ਤੇ ਬੜਾ ਰੌਲਾ ਰੱਪਾ ਪਿਆ। ਇੱਕ ਥਾਣੇਦਾਰ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪਿਆ ਸੀ ਤੇ ਉਹਨੂੰ ਥਾਣੇਦਾਰ ਨੂੰ, ASI ਨੂੰ ਗੋਲੀ ਮਾਰਤੀ ਗਈ ਸੀ। ਮੈਨੂੰ ਪਤਾ ਪੰਜਾਬ ਦੇ ਵਿੱਚ ਕਿੰਨਾ ਸਿਆਸੀ ਮਾਹੌਲ ਭਖਿਆ, ਉਹ ਦਿਨ ਮੈਂ ਭੁੱਲਦਾ ਨਹੀਂ। ਲੋਕਾਂ ਨੇ ਕਿਹਾ ਵੀ ਇੱਥੇ ਸਰਕਾਰਾਂ ਦੇ ਵਿੱਚ ਲੋਕਾਂ ਨੂੰ ਆਪਣੀ ਧੀਆਂ ਦੀ ਇੱਜ਼ਤ ਬਚਾਉਣੀ ਔਖੀ ਹੋ ਗਈ ਹੈ। ਤੇ ਇਸ ਕਰਕੇ ਸਿਆਸਤ ਵਾਲਿਆਂ ਨੇ ਸਿਆਸਤ ਕਰਨੀ ਹੈ, ਇਹ ਉਹਨਾਂ ਨੂੰ ਅਧਿਕਾਰ ਮਿਲਿਆ ਹੋਇਆ। ਫਿਰ ਇੱਕ ਬੱਸ ਦੇ ਵਿੱਚੋਂ, ਸ਼ਾਇਦ ਬੱਸ ਵੀ ਇਹ ਅਕਾਲੀ ਦਲ ਦੇ ਕਿਸੇ ਲੀਡਰਾਂ ਦੀ ਬੱਸ ਸੀ, ਕੁੜੀ ਨੂੰ ਕੁੱਟ ਕੇ ਸੁੱਟ ਦਿੱਤਾ ਗਿਆ ਸੀ ਬੱਸ ਚੋਂ। ਉਦੋਂ ਬੜਾ ਰੌਲਾ ਪਿਆ ਵੀ ਧੀਆਂ ਭੈਣਾਂ ਦੇ ਨਾਲ ਕਿਹੋ ਜਿਹਾ ਸਤਿਕਾਰ ਹੋ ਰਿਹਾ, ਇਹਨਾਂ ਦੀਆਂ ਬੱਸਾਂ ਚੋਂ ਸੁੱਟਿਆ ਜਾ ਰਿਹਾ ਬਾਹਰ। ਔਰ ਉਹਦਾ ਸਿਆਸੀ ਮਾਹੌਲ ਬੜਾ ਭਖਿਆ, ਬਹੁਤ ਭਖਿਆ ਸਿਆਸੀ ਮਾਹੌਲ। ਮੈਂ ਕਹਿੰਦਾ ਜੀ 15 ਦਿਨ ਪੂਰਾ ਮੀਡੀਆ ਟਰਾਇਲ ਹੁੰਦਾ ਰਿਹਾ ਖਬਰਾਂ ਦੇ ਉੱਤੇ। ਸੁੱਚਾ ਸਿੰਘ ਲੰਗਾਹ ਦੇ ਉੱਤੇ ਦੋਸ਼ ਲੱਗੇ ਬਈ ਇੱਕ ਅੰਮ੍ਰਿਤਧਾਰੀ ਸਿੱਖ ਜਿਹੜਾ, ਉਹਦੀਆਂ ਵੀਡੀਓ ਨਸ਼ਰ ਹੋਈਆਂ, ਕਿੰਨਾ ਮਾਹੌਲ ਭਖਿਆ, ਕਿੰਨਾ ਰੌਲਾ ਪਿਆ, ਉਹਨਾਂ ਨੂੰ ਜਿਹੜਾ ਵਾ ਛੇਕਣਾ ਪਿਆ। ਬਾਅਦ ਦੇ ਵਿੱਚ ਚਲੋ ਉਹਨਾਂ ਨੇ ਧਾਰਮਿਕ ਸਜ਼ਾ ਪੂਰੀ ਕੀਤੀ, ਅਧਿਕਾਰ ਹੈ ਉਹਨਾਂ ਦਾ ਆਪਣੀ ਅਪੀਲ ਲਗਾਉਣ ਦਾ, ਸਜ਼ਾ ਪੂਰੀ ਕਰਕੇ ਵਾਪਸ ਆਏ ਸਿੱਖੀ ਸਰੂਪ ਚ। ਲੇਕਿਨ ਗੱਲ ਇਹ ਹੈ ਕਿ ਇਹ ਜਿਹੜੇ ਦੋਸ਼ ਹੈ ਸਿਆਸੀ ਪਾਰਟੀਆਂ ਵੱਲੋਂ ਲਗਾਏ ਜਾਂਦੇ ਆ, ਹਰ ਹਕੂਮਤਾਂ ਦੇ ਉੱਤੇ, ਹਕੂਮਤਾਂ ਧਿਰਾਂ, ਵਿਰੋਧੀ ਧਿਰਾਂ ਦੇ ਉੱਤੇ ਲਗਾਉਂਦੀ ਹੈ, ਲੇਕਿਨ ਗੱਲ ਇਹ ਹੈ ਕਿ ਜੋ ਸੱਚ ਹੈ, ਮੇਰੀ ਤਾਂ ਇਹ ਹੈਗਾ ਕਿ ਉਹ ਸਾਹਮਣੇ ਆਉਣਾ ਚਾਹੀਦਾ। ਬਈ ਜੇ ਫੋਨ ਕਰਵਾਏ ਗਏ ਆ, ਬੀਬੀ 65 ਸਾਲਾਂ ਦੀ ਕਹਿੰਦੀ ਆ, ਫਿਰ ਉਹਦੇ ਵਿੱਚ ਉਹ ਲੜਕਾ ਕੌਣ ਸੀ ਜਿਹੜਾ ਕੰਨ ਨੂੰ ਫੋਨ ਲਾ ਕੇ ਗਿਆ, ਉਹ ਸਾਹਮਣੇ ਆਉਣਾ ਚਾਹੀਦਾ, ਉਹਨੂੰ ਫੜਨਾ ਚਾਹੀਦਾ, ਉਹਦਾ ਨਾਮ ਸਾਹਮਣੇ ਆਉਣਾ ਚਾਹੀਦਾ। ਦੇਖੋ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ।
ਡਾਕਟਰ ਸਾਹਿਬ, ਆਫ the grid ਮੈਂ ਵੈਸੇ ਗੱਲ ਕਰਨਾ ਚਾਹੁੰਦਾ, ਜਿਸ ਤਰ੍ਹਾਂ ਦੀ ਸਿਆਸਤ ਹੈ, ਕਹਿੰਦੇ ਕਿ ਜੇ ਬਦਨਾਮ ਬੰਦਾ ਹੋ ਹੀ ਜਾਂਦਾ ਸਿਆਸਤ ਦੇ ਵਿੱਚ ਤਾਂ ਨਾਮ ਉਹਦਾ ਰਹਿ ਜਾਂਦਾ ਆ। ਆਪਾਂ ਜੇ ਪੁਰਾਣੇ ਹਵਾਲੇ ਵੀ ਦੇਖੀਏ ਤਾਂ ਸਿਆਸਤਦਾਨਾਂ ਦੇ ਵਿੱਚ ਇਹ ਕੁਝ ਵਿਚਰਦਾ ਰਿਹਾ, ਜਦੋਂ ਕਿਤੇ ਉਹ ਸਿਆਸਤਦਾਨ ਹੇਠਾਂ ਜਾਂਦੇ ਆ, ਕਿਤੇ ਨਾ ਕਿਤੇ ਕੋਈ ਕੰਟਰੋਵਰਸੀ ਆ ਜਾਂਦੀ ਹੈ। ਇਹਦੇ ਵਿੱਚ ਵੀ ਮੈਨੂੰ ਐ ਲੱਗਦਾ ਕਿ ਸ਼ਾਇਦ ਇੱਥੇ ਕੰਟਰੋਵਰਸੀ ਇੱਕ ਬਣਦੀ ਪਈ ਹੈ ਜੋ ਅਲਟੀਮੇਟਲੀ kanchanpreet kaur ਨੂੰ ਉਭਾਰ ਸਕਦੀ ਹੈ। ਵਿਰਸਾ ਸਿੰਘ ਵਲਟੋਹਾ ਨੇ ਤਾਂ ਉੱਦਾਂ ਵੀ ਭਵਿੱਖ ਦੀ ਭਵਿੱਖਬਾਣੀ ਕਰ ਦਿੱਤੀ ਹੈ, ਕਿਵੇਂ ਦੇਖਦੇ ਹੋ?
ਦੇਖੋ, ਪਤਾ ਕੀ ਹੈ, ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ। ਸਿਆਸਤ ਨੂੰ ਤੁਸੀਂ ਕਦੀ ਨਹੀਂ ਕਰ ਸਕਦੇ। ਕਿਸੇ ਨੇ ਨਹੀਂ ਸੋਚਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਣਗੇ, ਜੇਲ੍ਹ 'ਚ ਬੰਦ ਹੋਣਗੇ ਤੇ ਉਹਨਾਂ ਨੂੰ ਵੋਟਾਂ ਪੈਣਗੀਆਂ ਤੇ ਰਿਕਾਰਡ ਤੋੜ, ਪੰਜਾਬ ਦੀਆਂ ਰਿਕਾਰਡ ਤੋੜ ਵੋਟਾਂ ਨਾਲ ਜਿੱਤਣਗੇ। ਕਿਸੇ ਨੇ ਸੋਚਿਆ ਸੀ? ਔਰ ਇਹੀ akalidal ਦੇ ਲੀਡਰ ਉਹਨਾਂ ਨੂੰ ਏਜੰਸੀਆਂ ਦਾ ਬੰਦਾ ਕਹਿੰਦੇ ਸੀ, ਹਜੇ ਵੀ ਕਹਿੰਦੇ ਆ। ਸੋ ਸਿਆਸਤ 'ਚ ਕੁਝ ਵੀ ਹੋ ਸਕਦਾ। ਸਿਆਸਤ 'ਚ ਭਾਈ ਸਰਬਜੀਤ ਸਿੰਘ ਖਾਲਸਾ ਵੀ ਜਿੱਤੇ ਆ ਮੈਂਬਰ ਪਾਰਲੀਮੈਂਟ। ਤੁਸੀਂ ਦੇਖੋ, 2022 'ਚ ਭਗਵੰਤ ਮਾਨ ਹੋਰਾਂ ਨੇ ਜਿਹੜੀ ਸੀਟ ਖਾਲੀ ਕੀਤੀ ਆਪਣੀ ਬਤੌਰ ਸੀਐਮ ਜਦੋਂ ਬਣੇ ਤੇ ਆਪਣੀ ਸਾਂਸਦ ਦੀ ਸੀਟ ਖਾਲੀ ਕੀਤੀ ਤੇ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਬਣ ਗਏ। ਹਰ ਵਾਰੀ ਜ਼ਮਾਨਤ ਜ਼ਬਤ ਹੁੰਦੀ ਸੀ ਉਹਨਾਂ ਦੀ। ਇੱਕ ਵਾਰ ਜਦੋਂ ਪਹਿਲਾਂ ਜਿੱਤੇ ਸੀ, ਰਿਜ਼ਾਈਨ ਕੀਤਾ ਸੀ, ਉਸ ਤੋਂ ਬਾਅਦ ਜਾ ਕੇ ਹੁਣ ਜਿੱਤੇ ਕਿੰਨੇ ਸਾਲ ਬਾਅਦ। ਸਿਆਸਤ 'ਚ ਕੁਝ ਨਹੀਂ ਕਿਹਾ ਜਾ ਸਕਦਾ। ਸਿਆਸਤ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ 'ਚ ਕਿਸੇ ਦਾ ਵੀ ਉਭਾਰ ਹੋ ਸਕਦਾ। ਭਗਵੰਤ ਮਾਨ ਹੋਰੀ ਪੀਪੀਪੀ ਦੇ ਵਿੱਚ ਸੀਗੇ ਔਰ ਮੈਨੂੰ ਯਾਦ ਹੈ ਮਨਪ੍ਰੀਤ ਬਾਦਲ ਇਹਨਾਂ ਨੂੰ ਲੈ ਕੇ ਆਏ ਸੀ ਤੇ 2012 5.5% ਵੋਟ ਪਈ ਪੰਜਾਬ 'ਚ ਪੀਪੀਪੀ ਨੂੰ ਔਰ ਭਗਵੰਤ ਮਾਨ ਆਮ ਆਦਮੀ ਪਾਰਟੀ ਨਾਲ 2014 ਚ ਜੁੜ ਗਏ, ਮੈਂਬਰ ਪਾਰਲੀਮੈਂਟ ਬਣੇ, ਮੁੱਖ ਮੰਤਰੀ ਬਣ ਗਏ ਸੂਬੇ ਦੇ। ਕਿਸੇ ਨੇ ਕਿਹਾ ਸੀ ਪੰਜ ਵਾਰ ਜਿੱਤੇ ਹੋਏ ਪ੍ਰਕਾਸ਼, ਪੰਜਾਬ ਦੇ ਮੁੱਖ ਮੰਤਰੀ ਰਹੇ ਪੰਜ ਵਾਰ, ਪ੍ਰਕਾਸ਼ ਸਿੰਘ ਬਾਦਲ ਚੋਣ ਹਾਰ ਜਾਣਗੇ? ਚੋਣ ਹਾਰ ਗਏ, ਆਖਰੀ ਜ਼ਿੰਦਗੀ ਦੀ ਆਪਣੀ ਚੋਣ ਹਾਰ ਗਏ। ਸੋ ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ। ਸਿਆਸਤ ਦੇ ਵਿੱਚ ਕੁਝ ਨਹੀਂ ਕਿਹਾ ਜਾ ਸਕਦਾ। ਗਾਣੇ ਗਾਉਂਦਾ ਮੁਹੰਮਦ ਸਦੀਕ ਮੈਂਬਰ ਪਾਰਲੀਮੈਂਟ ਬਣ ਗਿਆ, ਕੁਝ ਕਿਹਾ ਜਾ ਸਕਦਾ? ਇਸ ਕਰਕੇ ਸਿਆਸਤ ਬਹੁਤ ਫਲੈਟ ਹੈ। ਲੋਕਾਂ ਦਾ ਰੁਝਾਨ ਕਿੱਧਰ ਜਾਣਾ, ਕੁਝ ਨਹੀਂ ਕਿਹਾ ਜਾ ਸਕਦਾ। ਲੋਕਾਂ ਦੇ ਵੋਟ ਸਵਿੰਗ ਜਿਹੜੇ ਆ ਉਹ ਬੜੀ ਤੇਜ਼ੀ ਨਾਲ ਹੁੰਦੇ ਆ। ਚਰਨਜੀਤ ਚੰਨੀ ਦੋ ਵਾਰ ਦੋਨੋਂ ਸੀਟਾਂ ਤੋਂ ਹਾਰੇ 2022 ਚ, ਦੋ ਦੋ ਸਾਲਾਂ ਬਾਅਦ ਹੀ 2024 ਚ ਜਲੰਧਰ ਤੋਂ ਲੋਕ ਸਭਾ ਜਿੱਤੇ, ਸੈਕੰਡ ਲਾਰਜੈਸਟ ਵੋਟ ਪੰਜਾਬ ਦੀ ਉਹਨਾਂ ਨੂੰ ਪਾਈ। ਕਿੰਨਾ ਹਵਾ ਤੇਜ਼ੀ ਨਾਲ ਉਹਨਾਂ ਦੀ ਚੱਲੀ। ਸੋ ਇਹ ਕੁਛ ਨਹੀਂ ਕਿਹਾ ਜਾ ਸਕਦਾ। ਇਹ ਲੋਕਾਂ ਲਈ ਜਿਹੜਾ ਵਾ, ਮਤਲਬ ਸਿਆਸਤ ਹੈ ਪੰਜਾਬ ਦੀ, ਬਹੁਤ ਸਵਿੰਗ ਹੁੰਦੀ ਹੈ, ਬਹੁਤ ਤੇਜ਼ੀ ਨਾਲ ਕਰਵਟ ਲੈਂਦੀ ਹੈ। 2022 ਦੇ ਵਿੱਚ ਕਈ ਐਮਐਲਏ ਪੰਜਾਬ ਦੇ ਵਿੱਚ ਇਦਾਂ ਦੇ ਜਿੱਤੇ ਜਿਨ੍ਹਾਂ ਨੂੰ ਸਿਆਸਤ ਦੇ ਵਿੱਚ ਤਜਰਬਾ ਹੀ ਹੈ ਨਹੀਂ ਸੀ। ਜਿਹੜੇ ਡਾਕਟਰੀ ਪੇਸ਼ੇ ਨਾਲ ਸੀ, ਡਾਕਟਰੀ ਕਰਦੇ ਸੀ, ਉਹਨਾਂ ਨੇ ਸਿਆਸਤ ਹੀ ਨਹੀਂ ਕੀਤੀ ਸੀ, ਉਹ ਮੰਤਰੀ ਬਣ ਗਏ ਪੰਜਾਬ ਦੇ।
ਕਿਸੇ ਨੇ ਸੋਚਿਆ ਥੋੜਾ ਸੀਗਾ, ਪੰਜਾਬ ਦੇ ਮੰਤਰੀ ਬਣ ਗਏ। ਸੋ ਇਸ ਕਰਕੇ ਸਿਆਸਤ ਦੇ ਵਿੱਚ ਪੰਜਾਬ 'ਚ ਖਾਸ ਕਰਕੇ ਮੈਂ ਕਹਿੰਦਾ ਕੁਝ ਵੀ ਹੋ ਸਕਦਾ। ਇਹ ਜਿਹੜਾ ਵਾ ਅਨਐਕਸਪੈਕਟਿਡ ਹੈ ਪੰਜਾਬ ਦੀ ਸਿਆਸਤ ਜਿਹੜੀ ਹੈ, ਜਿੱਧਰਲੇ ਰੁੱਖ ਚੱਲੀ ਹੋਈ ਹੈ, ਲੋਕਾਂ ਦੀ ਇੱਕਦਮ ਹੀ ਭੀੜ ਪੈਂਦੀ ਹੈ, ਇੱਕਦਮ ਹੀ ਤੇਜ਼ੀ ਨਾਲ ਹਵਾ ਚੱਲਦੀ ਹੈ ਤੇ ਇੱਕਦਮ ਹੀ ਵੋਟਾਂ ਜਿਹੜੀਆਂ ਉਹ ਬਦਲ ਜਾਂਦੀਆਂ। ਆਮ ਆਦਮੀ ਪਾਰਟੀ ਨੂੰ ਮੈਂ 2000 ਜਦੋਂ ਜੋਰਾ ਸਿੰਘ ਮਾਨ 2019 ਚ ਖੜੇ ਹੋਏ ਆ, ਮਤਲਬ ਜਲੰਧਰ ਤੋਂ, ਮੈਨੂੰ ਯਾਦ ਆ, ਤੇ ਇਹਨਾਂ ਦੀਆਂ ਕਿੰਨੀਆਂ ਪਰਸੈਂਟ ਵੋਟਾਂ ਸੀ, ਜ਼ਮਾਨਤਾਂ ਜ਼ਬਤ ਹੋਈਆਂ, ਸਿਰਫ ਇੱਕ ਸੰਗਰੂਰ ਵਾਲੀ ਸੀਟ ਜਿੱਤੇ ਬਸ, ਭਗਵੰਤ ਮਾਨ ਵਾਲੀ। ਬਾਅਦ ਦੇ ਵਿੱਚ 2022 ਦੇ ਵਿੱਚ ਆ ਕੇ 92 ਸੀਟਾਂ ਜਿੱਤ ਗਏ। 3 ਸਾਲਾਂ ਬਾਅਦ ਹੀ ਇੱਕਦਮ ਹੀ ਫਲੈਟ ਚੇਂਜ ਹੋ ਗਿਆ ਸਾਰਾ ਕੁਝ। ਇਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਹਨੇਰੀ ਹੈ ਉਹ ਵੋਟਾਂ ਦੀ ਇੱਕਦਮ ਆਉਂਦੀ ਹੈ ਔਰ ਇਹ ਪੰਜਾਬ ਦੀ ਸਿਆਸਤ ਲਈ ਇਹ ਨਵੀਂ ਤਸਵੀਰ ਹੈ ਜਿਹੜੀ ਪੰਜਾਬ ਦੇ ਵਿੱਚ ਚੱਲ ਪਈ ਹੋਈ ਹੈ।
ਜੀ ਬਿਲਕੁਲ, ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।